Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ ਮੈਂ Ganga Godavri ਮੰਦਿਰ ਇੱਥੇ ਬਣਿਆ ਹੋਇਆ ਔਰ ਇਹ Ganga Godavri Sangam ਮੰਨਿਆ ਜਾਂਦਾ, ਬੜੀ ਪਵਿੱਤਰ ਸਥਾਨ ਮੰਨਿਆ ਜਾਂਦਾ Ganga ghat ਹੈ। ਇਤਿਹਾਸ ਇਸ ਸਥਾਨ ਦਾ ਦੱਸੀਦਾ ਕਿ ਜਦੋਂ ਪ੍ਰਭੂ ਰਾਮ ਜੀ ਦੇ ਪਿਤਾ ਦਸ਼ਰਥ ਜੀ ਦਾ ਦੇਹਾਂਤ ਹੋਇਆ ਤਾਂ ਉਹਨਾਂ ਨੇ ਵਿਧੀ ਪੂਰਵਕ ਇਸ ਜਗ੍ਹਾ ਤੇ ਇਸ਼ਨਾਨ ਕਰਕੇ ਉਹਨਾਂ ਦਾ ਜਿਹੜਾ ਸ਼ਰਾਧ ਸੀ, ਸਾਰਾ ਜਿਹੜੀਆਂ ਕਿਰਿਆਵਾਂ ਸੀ, ਉਹ ਇੱਥੇ ਆ ਕੇ ਪੂਰੀਆਂ ਕੀਤੀਆਂ। ਇਹ ਵੀ ਕਿਹਾ ਜਾਂਦਾ ਕਿ ਇਹ ਜਗ੍ਹਾ ਤੇ ਇਸ਼ਨਾਨ ਕਰਨ ਤੋਂ ਬਾਅਦ ਜ਼ਿੰਦਗੀ ਦੇ ਜਿਹੜੇ ਪਾਪ ਨੇ ਉਹ ਧੋਤੇ ਜਾਂਦੇ ਨੇ। ਵੈਸੇ ਵੀ Godavri ਨੂੰ ਸਾਊਥ Ganga ਕਿਹਾ ਜਾਂਦਾ। ਇੱਥੇ ਲੋਕ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਤੋਂ ਆਪਣੇ ਵਡੇਰਿਆਂ ਦੀਆਂ ਜਾਂ ਜੋ ਵੀ ਘਰ ਦੇ ਵਿੱਚ ਮਰਗਤ ਹੁੰਦੀ ਆ, ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਵੀ ਆਉਂਦੇ ਨੇ। ਉਹ ਸਾਹਮਣੇ ਦੇਖੋ, ਅਸਥੀਆਂ ਵੀ ਜਲ ਪ੍ਰਵਾਹ ਕੀਤੀਆਂ ਜਾ ਰਹੀਆਂ ਨੇ, ਫੁੱਲ ਜਲ ਪ੍ਰਵਾਹ ਨਾਲ ਕੀਤੇ ਜਾ ਰਹੇ ਨੇ, ਇੱਥੇ ਇਸ਼ਨਾਨ ਵੀ ਕਰਦੇ ਨੇ। ਇਹ ਖੇਤਰ ਬੁਨਿਆਦੀ ਤੌਰ ਤੇ ਇਸ ਮੰਤਵ ਲਈ ਬਣਿਆ ਹੋਇਆ ਔਰ ਇਹਦੀ ਇਹ ਮਹੱਤਤਾ ਹੈਗੀ ਆ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਸੀ ਕੁਝ ਵੀਡੀਓਜ਼ ਦੇ ਵਿੱਚ ਕਿ ਪ੍ਰਭੂ ਰਾਮ, ਲਕਸ਼ਮਣ ਜੀ ਔਰ ਸੀਤਾ ਜੀ ਬਨਵਾਸ ਦਾ ਬਹੁਤਾ ਸਮਾਂ Nasik ਦੀ ਧਰਤੀ ਦੇ ਉੱਤੇ ਹੀ ਰਹੇ ਨੇ। ਤੁਹਾਨੂੰ ਵੱਖ-ਵੱਖ ਵੀਡੀਓਜ਼ ਰਾਹੀਂ ਉਹਨਾਂ ਥਾਵਾਂ ਦੇ, ਸਥਾਨਾਂ ਦੇ ਮੈਂ ਤੁਹਾਨੂੰ ਦਰਸ਼ਨ ਵੀ ਕਰਾਏ ਨੇ ਔਰ ਇਹ ਇੱਕ ਆਪਣੇ ਆਪ ਦੇ ਵਿੱਚ ਇਤਿਹਾਸਕ ਸਥਾਨ ਹੈਗਾ ਜਿਹਦੀ ਬੜੀ ਇਤਿਹਾਸਕ ਪ੍ਰਸੰਗਿਕਤਾ ਹੈਗੀ ਆ। ਇੱਥੇ ਲੋਕ ਪੂਜਾ ਕਰਦੇ ਨੇ ਔਰ ਆਪਣੇ ਅਕੀਦੇ ਮੁਤਾਬਕ, ਆਪਣੇ ਵਿਸ਼ਵਾਸ ਮੁਤਾਬਕ ਜਿਹੜਾ ਹੈ ਉਹ ਇੱਥੇ ਆ ਕੇ ਇਸ਼ਨਾਨ ਕਰਦੇ ਨੇ ਔਰ ਜਿਹੜਾ ਇੱਥੋਂ ਦਾ ਜਲ ਨਾਲ ਲੈ ਕੇ ਜਾਂਦੇ ਨੇ। ਹਰ ਧਰਮ ਦੀ, ਹਰ ਮਜ਼ਹਬ ਦੀ ਇੱਕ ਆਪਣੀ ਪਵਿੱਤਰਤਾ ਹੈ, ਆਪਣੀ ਮਰਿਆਦਾ ਹੈ, ਆਪਣੇ ਨਿਯਮ ਨੇ, ਆਪਦਾ ਉਹਨਾਂ ਦਾ ਕੋਡ ਆਫ ਕੰਡਕਟ ਹੈ, ਉਹਦੇ ਮੁਤਾਬਕ ਇਹ ਇੱਥੇ ਆ ਕੇ ਸਾਰਾ ਕੀਤਾ ਜਾਂਦਾ। ਸਾਹਮਣੇ ਦੇਖੋ, ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾ ਰਹੀਆਂ ਨੇ। ਸੋ ਤੁਸੀਂ ਵੀ ਇਹ ਸਾਰੇ ਖੇਤਰ ਦੇ, ਹਿੰਦੁਸਤਾਨ ਦਾ ਪ੍ਰਸਿੱਧ ਜਿਹੜਾ ਖੇਤਰ ਹੈ, ਉਸ ਦੇ ਮੇਰੇ ਨਾਲ ਦਰਸ਼ਨ ਕਰੋ। ਬਹੁਤ ਬਹੁਤ ਧੰਨਵਾਦ।